ਅੱਜ ਵੈਕਰੀ 트੍ਰੰਪ ਤੇ ਮੋਦੀ ਦੇ ਖਿਲਾਫ ਸਾਡੀ 2 ਦਿਨ ਪਹਿਲਾਂ ਮੀਟਿੰਗ ਹੋਈ ਐ ਸਕੇਮ ਦੀ ਉਹਦੇ ਵਿੱਚ ਉਹਨਾਂ ਪੂਰਾ ਵਿਚਾਰ ਕੀਤਾ ਵੀ 트੍ਰੰਪ ਜੋ ਇਹ ਦੁਨੀਆ ਨੂੰ ਵਿਖਾ ਰਿਹਾ ਵੀ ਸਾਰੇ ਦੇਸ਼ ਹੀ ਉਹਦੇ ਥੱਲੇ ਪੂਰੀ ਆਪਣੀ ਲੰਬੜਦਾਰੀ ਸਾਬਤ ਕਰ ਰਿਹਾ 트੍ਰੰਪ ਹੁਣ ਉਹਨੇ ਆ ਕੱਲ ਪਰਸ ਦੀ ਗੱਲ ਆ ਉਹਨੇ ਤਾਰਿਫ ਜਿਹੜਾ ਸਾਰੇ ਦੇਸ਼ਾਂ ਦੇ ਲਾਤਾ ਉਹਨੇ ਕਿਹਾ ਵੀ ਕੋਈ ਮੇਰਾ ਦੋਸਤ ਨਹੀਂ ਕੋਈ ਦੁਸ਼ਮਣ ਨਹੀਂ ਸਾਰਿਆਂ ਤੇ ਉਹਨੇ ਬਰਾਬਰ ਲਾਤਾ ਜਿੰਨਾ ਕੋਈ ਟੈਰਿਫ ਹੀ ਲਾਉਨੇ ਹਨ ਜਿਤਨਾ ਇੰਡੀਆ ਵਾਲੇ 52% ਲਾਉਂਦੇ ਜਿਹੜੀ ਉੱਥੋਂ ਕੋਈ ਚੀਜ਼ ਆਉਂਦੀ ਸੀ ਉਹਨੇ 26% ਲਾ ਕੇ ਨਾਲ ਕਹਾ ਵੀ ਤੁਸੀਂ ਖਤਮ ਕਰ ਦਿਓ ਇੰਡੀਆ ਵਾਲੇ ਜੇ ਤੁਸੀਂ 52 ਖਤਮ ਨਾ ਕੀਤਾ ਤੇ ਮੈਂ ਇਸ ਤੋਂ ਵੱਧ ਲਾਉਂਗਾ ਤੁਹਾਨੂੰ ਜਿਹੜਾ ਕਿ ਦੇਖੋ ਇਹ ਕੋਈ ਸਿਸਟਮ ਹੁੰਦਾ ਵਾ ਕਿੰਨਾ ਵਿਕਸਿਤ ਦੇਸ਼ ਵਾ ਤੇ ਉਹ ਕਿੰਨਾ ਟੈਰਿਫ ਲਾ ਸਕਦਾ ਚੀਜ਼ਾਂ ਤੇ ਇਹ ਥੋੜਾ ਕਿ ਕੇ ਦੀ ਮਰਜ਼ੀ ਹੈ ਵੀ ਜਿਹੜਾ ਦੇਸ਼ ਮਰਜ਼ੀ ਜਿੰਨੀ ਮਰਜ਼ੀ ਲਾ ਲੇ ਜੇ ਇਦਾਂ ਹੀ ਤਾਂ ਫਿਰ ਪਹਿਲਾਂ ਤਾਂ ਕਿਉਂ ਨਾ ਲਾ ਦਿੱਤਾ ਹੁਣ ਉਹ ਟੈਰਿਫ ਲੱਗਣ ਨਾਲ ਨਾਲ ਉਹਨੇ ਵੇਖੋ ਨਾਲ ਕੈਨੇਡਾ ਨੂੰ ਉਹਨੇ ਕਿਹਾ ਵੀ ਤੂੰ ਮੇਰਾ 51ਵਾਂ ਸੂਬਾ ਬਣ ਜਾ। ਮਤਲਬ ਕਿ ਉਹ ਦੱਸਣ ਦਿਆ ਵੀ ਸਾਰੇ ਥੱਲੇ ਆ ਹੁਣ ਮੈਂ ਹੀ ਉੱਪਰ ਆ। ਜਿਹੜੀਆਂ ਸੰਸਥਾਵਾਂ ਜਿਹੜੀਆਂ ਇਹਨੇ ਆਪੇ ਹੀ ਵਰਲਡ ਆਰਗੇਨਾਈਜੇਸ਼ਨਾਂ ਖਤਮ ਕਰਦੀਆਂ ਕਿਉਂਕਿ ਕਿਸੇ ਦੀ ਵੀ ਉਹਨੇ ਇਹ ਰეკਮੈਂਡੇਸ਼ਨ ਨਹੀਂ ਆਉਂਦਾ ਕਿ ਤੂੰ ਇਦਾਂ ਟੈਰਿਫ ਲਾ ਦਿਓ ਆਪਣੀ ਮਰਜ਼ੀ ਨਾਲ ਸਾਰੇ ਹੀ ਦੇਸ਼ਾਂ ਤੇ ਪੂਰੀ ਦੁਨੀਆ ਤੇ ਉਹਨੇ ਲਾ ਦਿੱਤਾ ਤੇ ਉਹ ਜੇ ਉਹਨੇ ਖਤਮ ਕਰਤਾ ਤੇ ਵੇਖੋ ਸਾਡਾ ਮੋਦੀ ਸਾਹਿਬ ਦਾ ਇਹ ਗੁੱਸਾ ਵੀ ਜੇ ਉਹਨੇ ਖਤਮ ਕਰਤਾ ਕਿੰਨੇ ਚਿਰ ਦਾ ਕਿੰਨੇ ਡਬਲ ਜੀਟੂ ਤੋਂ ਬਾਹਰ ਆ ਜਾ ਜੇ ਅਗਲਾ ਨਹੀਂ ਡਬਲ ਯੂਟੀਓ ਨੂੰ ਮੰਨਦਾ ਤੁਸੀਂ ਕਿਉਂ ਮੰਨਦੇ ਜੇ ਤੁਸੀਂ ਸਾਨੂੰ ਐਮਐਸਪੀ ਦੋ ਸਾਡਾ ਕਰਜ਼ਾ ਮਾਫ ਕਰੋ ਸੁਆਮੀ ਨਾ ਤੰਦੀ ਰਿਪੋਰਟ ਦੋ ਜੇ ਨਾ ਹੁਣ ਤੇ ਖਤਮ ਹੀ ਹੋ ਗਿਆ ਡਬਲ ਯੂਟੀਓ ਤੇ ਤੁਸੀਂ ਸਾਨੂੰ ਸਾਰਾ ਕੁਝ ਦੋ ਤੁਸੀਂ ਵੀ ਆਪਣੇ ਦੇਸ਼ ਦਾ ਸੋਚੋ ਉਹ ਸੋਚਣ ਦੀ ਥਾਂ ਤੇ ਅਮਰੀਕਾ ਦੇ ਬੰਦੇ ਆ ਕੇ ਇੱਥੇ ਬੈਠੇ ਨੇ ਇਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਜਿਹੜਾ ਟੈਕਸ ਲਾਉਂਦੇ ਜੇ ਤੁਸੀਂ ਖਤਮ ਕਰ ਦਿਓ ਜੇ ਉਹ ਖਤਮ ਹੋ ਜਾਂਦਾ ਹੈ ਖਾਸ ਕਰਕੇ ਉਹ ਜਿਹੜੀਆਂ ਖੇਤੀ ਦੀਆਂ ਜਿਹੜੀਆਂ ਚੀਜ਼ਾਂ ਵਾਂ ਜੋ ਵੀ ਖੇਤੀ ਆਪਣਾ ਪੈਦਾ ਕਰਦਾ ਕਿਸਾਨ ਉਹਦੇ ਤੇ ਉਹ ਖਤਮ ਕਰਾਉਣਾ ਚਾਹੁੰਦੇ ਕਿ ਅਮਰੀਕਾ ਚਾਹੁੰਦਾ ਕਿ ਆਪਣਾ ਸਾਰਾ ਸਮਾਨ ਜੋ ਖੇਤੀ ਪੈਦਾ ਹੁੰਦਾ ਵਾ ਖੇਤੀਬਾੜੀ ਕਰਕੇ ਜੋ ਕਿਸਾਨਾਂ ਦੀ ਪੈਦਾਵਾਰ ਹੈ ਮੈਂ ਉੱਥੇ ਵਾਲਿਆਂ ਦੀ ਵੇਚਾਂ ਜੇ ਉਹ ਇੱਥੇ ਆ ਗਏ ਉਹਨਾਂ ਨੂੰ ਤੇ ਕਈ ਸਬਸਿਟੀਆਂ ਮਿਲਦੀਆਂ ਕਈ ਕੁਝ ਮਿਲਦਾ ਉਹ ਸਸਤਾ ਪੈਣਾ ਸਾਡਾ ਕਿਸਾਨਾਂ ਦਾ ਕੌਣ ਖਰੀਦੂਗਾ ਫਿਰ ਸਾਡੀ ਜੇ ਕਿਸਾਨੀ ਖਤਮ ਹੋ ਗਈ ਤੇ ਫਿਰ ਸਮਝ ਲਓ ਦੁਕਾਨਦਾਰੀ ਖਤਮ ਮੰਨ ਲਓ ਜੇ ਉਤੋਂ ਸਿੱਧਾ ਆਟਾ ਆਉਂਦਾ ਜਾਂ ਕੁਝ ਦਾਲਾਂ ਆਉਂਦੀਆਂ ਤੇ ਇਥੇ ਦੁਕਾਨਦਾਰਾਂ ਨੂੰ ਕੀ ਫਿਰ ਚੱਕੀ ਵਾਲੇ ਕੀ ਪੀਸਣਗੇ ਜੀ ਜੇ ਕਿਸਾਨ ਹੀ ਨੇ ਤਣਕ ਬੀਜਣ ਜੋਗੇ ਰਹਿਣ ਦਿੱਤੇ ਇਹਨਾਂ ਚੱਕੀ ਵਾਲੇ ਕੀ ਪੀਸ ਕੇ ਵੇਚਣਗੇ ਮੰਡੀਆਂ ਚ ਕੀ ਜਾਊਗਾ ਮੰਡੀਆਂ ਵਾਲੀ ਲੇਬਰ ਜਿਹੜੀ ਆ ਉਹ ਕਿੱਥੇ ਕੰਮ ਕਰੂਗੀ ਟੋਟਲੀ ਇਹਦੇ ਨਾਲ ਬਹੁਤ ਹੀ ਅ ਬੁਦਾ ਹਾਲਾਤ ਹੋਊਗਾ ਖਾਸ ਕਰਕੇ ਹਿੰਦੁਸਤਾਨ ਚ ਜੇ ਮੋਦੀ ਸਾਹਿਬ ਉਹਨਾਂ ਦੀ ਮੰਨ ਲੈਂਦੇ ਨੇ ਜੇ ਉਹ ਟੈਰਿਫ ਖਤਮ ਕਰ ਦਿੰਦੇ ਨੇ ਫਿਰ ਤੇ ਬਹੁਤ ਹੀ ਮਾੜਾ ਮਾਹੌਲ ਹੋਊਗਾ ਲੁੱਟਖੋ ਪੈਦਾ ਹੋਊਗੀ ਅਰਾਜਕਤਾ ਫੈਲੂਗੀ ਕਿਸੇ ਨੂੰ ਕੋਈ ਕੰਮ ਨਹੀਂ ਮਿਲਣਾ ਕਿਉਂਕਿ ਕੰਮ ਤੇ ਪਹਿਲੇ ਵੀ ਜਾਂਦੇ ਰਹੇ ਨੇ ਆ ਸੋ ਇਹ ਮਾਹੌਲ ਜਿਹੜਾ ਵਾ ਇਹ 트ੰਪ ਉਹ ਮਾਹੌਲ ਬਣਾ ਰਿਹਾ ਵੀ ਇਹ ਲੋਕ ਜਿਹੜਾ ਵਰਲਡ ਵਾਰ ਵੱਲ ਜਾ ਰਿਹਾ ਹੈ ਜਿਹੜਾ ਔਰ ਅਸੀਂ ਇਸ ਨੂੰ ਉਸ ਪਾਸੇ ਨਹੀਂ ਜਾਣ ਦੇਣਾ ਅਸੀਂ ਵਰਲਡ ਵਾਰ ਵਾਲੇ ਪਾਸੇ ਨਹੀਂ ਜਾਣ ਦੇਣਾ ਅਸੀਂ ਅਸੀਂ ਰੋਕਾਂਗੇ ਇਸ ਕੰਮ ਨੂੰ ਤਖੜੇ ਹੋ ਕੇ ਰੋਕਾਂਗੇ ਅੱਜ ਇੱਥੋਂ ਆਵਾਜ਼ ਉੱਠੀ ਆ ਪੂਰੇ ਦੇਸ਼ ਚੁੱਤੇ ਕੀ ਪੂਰੇ ਦੁਨੀਆ ਦੇ ਕਿਸੇ ਕੋ ਜੀ ਅੱਜ ਪੂਰੇ ਦੇ ਲੋਕ ਦੇ ਵਿੱਚ ਜਿੰਨੀਆਂ ਵੀ ਤਸੀਲਾਂ ਹੈਗੀਆਂ ਜਿਹੜਾ ਹੈੱਡ ਕੁਆਟਰ ਤਸੀਲ ਹੈੱਡ ਕੁਆਟਰਾਂ ਦੇ ਉੱਤੇ ਮੋਦੀ ਦਾ ਤੇ ਟਰੰਪ ਦੇ ਪਤਲੇ ਫੂਕੇ ਜਾ ਰਹੇ ਆ ਜੋ ਉਹ ਦੀ ਟੀਮ ਆਈ 5 ਦਿਨ ਉਹਨੇ ਇੱਥੇ ਰਹਿ ਕੇ ਪੰਜ ਮੈਂਬਰੀ ਟੀਮ ਨੇ ਤੇ ਜੋ ਦਬਾਅ ਪਾਇਆ ਮੋਦੀ ਦਾ ਦਬਾਅ ਉਹ ਟੀਮ ਨੇ ਜੋ ਦਬਾਅ ਪਾਇਆ ਜੋ ਸਮਝੌਤੇ ਕੀਤੇ ਸਾਡੀ ਦੇਸ਼ ਦੀ ਜਿਹੜੀ ਸਰਕਾਰ ਆ ਖਾਸ ਤੌਰ ਤੇ ਮੋਦੀ ਉਹ ਝੁੱਕ ਚੁੱਕਾ ਤੇ ਜਿਹੜੇ ਉਹ ਸਮਝੌਤੇ ਕਰਦੇ ਉਹਨਾਂ ਤੋਂ ਸਵੈੰਕਰ ਹੀ ਜਾਂਦਾ ਦੇਸ਼ ਕਰਕੇ ਸਾਡੇ ਦੇਸ਼ ਦੀ ਜਿਹੜੀ ਖੇਤੀ ਆ ਉਹ ਵੀ ਤਬਾਹੀ ਵੱਲ ਜਾ ਰਹੀ ਆ ਤੇ ਜੇ ਖੇਤੀ ਤਬਾਹੀ ਵੱਲ ਜਾਂਦੀ ਆ ਤੇ ਸਾਡੇ ਮਜ਼ਦੂਰ ਮਲਾਜ਼ਮ ਦੁਕਾਨਦਾਰ ਸਾਰੇ ਖਤਮ ਹੋ ਜਾਣਗੇ ਤੇ ਦੇਸ਼ ਜਿਹੜਾ ਇਹ ਗੁਲਾਮੀ ਵਾਲੇ ਪਾਸੇ ਜਾਏਗਾ ਕਿਉਂਕਿ ਅੱਗੇ ਵੀ ਜਦੋਂ ਦੇਸ਼ ਗੁਲਾਮ ਸੀ ਉਦੋਂ ਉਹੀ ਸ਼ਰਤਾਂ ਸੀ ਜਿਹੜੀਆਂ ਅੱਜ ਟਰੰਪ ਲਾ ਰਿਹਾ ਤੇ ਉਹਨਾਂ ਨੂੰ ਲੁੱਟਣ ਵਾਸਤੇ ਸਾਡੇ ਦੇਸ਼ ਨੂੰ ਪੰਜਾਬ ਨੂੰ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ ਅੱਜ ਫੇਰ ਉਹ ਸਮਾਂ ਆ ਗਿਆ ਆ ਕਿ ਉਹ ਜਿਹੜੀ ਨੀਤੀ ਆ 트ੰਪ ਦੀ ਉਹ ਵਰਲਡ ਵਾਰ ਵੱਲ ਪਸੇਂ ਜਾ ਰਹੀ ਆ ਤੇ ਜਦੋਂ ਸਾਰੇ ਦੇਸ਼ਾਂ ਤੋਂ ਵੇਰ ਕੇ ਤੇ ਉਹ ਇੱਕ ਤੈਂਕੜਵਾਜ ਬਣ ਗਿਆ ਤੇ ਇਸ ਕਰਕੇ ਅੱਜ ਜਿਹੜਾ ਸੰਘਰਸ਼ ਆ ਪੰਜਾਬ ਕੋਲ ਸ਼ੁਰੂ ਕੀਤਾ ਇਹ ਸੰਘਰਸ਼ ਜਿਹੜਾ ਪੂਰੇ ਦੇਸ਼ੇ ਜਾਏਗਾ ਪੂਰੇ ਵਰਲਡ ਵਿੱਚ ਜਾਏਗਾ ਤੇ ਕਿਉਂਕਿ ਅੱਗੇ ਵੀ ਕਸਾਨੀ ਲਹਿਰ ਜਿਹੜੀ ਆ ਜਿਹੜਾ ਮੋਰਤਾ ਪਿੱਛੇ ਲੱਗਾ ਉਹ ਪੂਰੇ ਦੇਸ਼ੇ ਵਿੱਚ ਵਰਲਡ ਵਿੱਚ ਘੁੰਮਿਆ ਇਹ ਤੋਂ ਉਹਦੇ ਤੋਂ ਸਿੱਖ ਕੇ ਪੰਜਾਬ ਤੋਂ ਸਿੱਖ ਕੇ ਲੋਕਾਂ ਨੇ ਦੂਜੀਆਂ ਦੇਸ਼ਾਂ ਵਿੱਚ ਟਰੈਕਟਰ ਮਾਰਚ ਕੀਤੇ ਤੇ ਦੇਖਦੇ ਆ ਸਰਕਾਰਾਂ ਨੂੰ ਜਿਹੜਾ ਨয়া ਅੱਜ ਇਹ ਪੂਰਾ ਵਰਲਡ ਜਿਹੜਾ ਇਹ ਚੀਜ਼ ਦੇਖੇਗਾ ਪੰਜਾਬ ਤੋਂ ਚੱਲਿਆ ਹੋਇਆ ਇਹ ਜਿਹੜੀ ਚਿੰਗਿਆੜੀ ਆ ਇਹ ਮੋਦੀ ਨੂੰ ਤਾਂ 트੍ਰੰਪ ਨੂੰ ਛਾੜ ਕੇ ਸ਼ੋਅ ਕਰ ਦੇਗੀ ਅੱਜ ਅਸੀਂ ਇੱਥੇ ਆ ਚੌਂਕ ਦੇ ਵਿੱਚ ਇਹ ਜਿਹੜਾ ਪੁਤਲਾ ਆ ਚੌਂਕ ਦੇ ਵਿੱਚ ਹੁਕਾਂਗੇ ਕਿਉਂਕਿ ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨਾ ਨਹੀਂ ਚਾਹੁੰਦੇ ਅਸੀਂ ਆਪਣੀ ਆਵਾਜ਼ ਜਿਹੜੀ ਆ 트੍ਰੰਪ ਤੱਕ ਤੇ ਮੋਦੀ ਤੱਕ ਪਹੁੰਚਾਉਣਾ ਚਾਹੁੰਦੇ